ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਜਨਮ ਵਿੱਚ ਭਗਤ ਫਰੀਦ ਜੀ ਦਾ ਕੁਰੇਸੀ ਜੱਟ ਦੇ ਘਰ ਜਨਮ ਸੀ। ਫਕੀਰਾਂ ਦੀ ਸੰਗਤ ਕਰਕੇ ਭਗਤ ਫਰੀਦ ਜੀ ਜੰਗਲ ਵਿੱਚ ਜਾ ਕੇ ਰੱਬ ਦੀ ਬੰਦਗੀ ਕਰਨ ਲੱਗਾ। ਜਿੱਥੇ ਬੈਠ ਕੇ ਇਹ ਤਪੱਸਿਆ ਕਰ ਰਿਹਾ ਸੀ, ਤਿਸ ਰਸਤਿਓਂ ਚਾਰ ਚੋਰ ਚੋਰੀ ਕਰਨ ਵਾਸਤੇ ਜਾ ਰਹੇ ਸਨ। ਭਗਤ ਫਰੀਦ ਜੀ ਨੂੰ ਵੇਖ ਕੇ ਉਹਨਾਂ ਚੋਰਾਂ ਨੇ ਇਹ ਸੁੱਖਣਾ ਸੁੱਖੀ ਕਿ ਜੇਕਰ ਸਾਡੇ ਹੱਥ ਕੁਝ ਪਦਾਰਥ ਲੱਗ ਜਾਵੇ ਤਾਂ ਇਸ ਫਕੀਰ ਨੂੰ ਵੀ ਪਦਾਰਥ ਦੇਵਾਂਗੇ। ਨਗਰ ਵਿੱਚ ਜਾ ਕੇ ਕਿਸੇ ਦੀ ਹੱਟੀ ਨੂੰ ਚੋਰਾਂ ਨੇ ਸੰਨ ਲਾਈ ਤਾਂ ਵੇਖਿਆ ਕਿ ਬਹੁਤ ਸਾਰੇ ਮਠਿਆਈ ਦੇ ਥਾਲ ਭਰੇ ਪਏ ਹਨ, ਕਿਉਂਕਿ ਉਹ ਹਲਵਾਈ ਦੀ ਹੱਟੀ ਸੀ। ਚੋਰਾਂ ਨੇ ਚਾਦਰ 'ਚ ਮਠਿਆਈ ਬੰਨ੍ਹ ਲਈ, ਫਿਰ ਉਸੇ ਰਸਤੇ ਵਾਪਸ ਨੂੰ ਆਏ। ਉਹਨਾਂ ਚੋਰਾਂ ਨੇ ਵਿਚਾਰਿਆ ਕਿ ਇਸ ਫਕੀਰ ਦੀ ਕਿਰਪਾ ਨਾਲ ਅਸੀਂ ਸੁੱਖ ਦੇ ਨਾਲ ਚੋਰੀ ਕਰਕੇ ਘਰ ਨੂੰ ਜਾ ਰਹੇ ਹਾਂ, ਇਸ ਫਕੀਰ ਦੀ ਸੁੱਖਣਾ ਦਿੰਦੇ ਚੱਲੀਏ। ਉਹਨਾਂ ਚੋਰਾਂ ਨੇ ਬਹੁਤ ਸਾਰੀ ਮਠਿਆਈ ਫਕੀਰ ਦੇ ਅੱਗੇ ਰੱਖ ਦਿੱਤੀ ਤੇ ਹਲੂਣਾ ਦੇ ਕੇ ਕਿਹਾ, ਫਕੀਰ ਜੀ, ਇਹ ਖਾਵੋ। ਫਕੀਰ ਜੀ ਬੜੇ ਭੋਲੇ ਭਾਲੇ ਸਨ, ਕਿਉਂਕਿ ਛੋਟੀ ਅਵਸਥਾ ਤੋਂ ਹੀ ਫਕੀਰੀ ਧਾਰਨ ਕੀਤੀ ਸੀ ਤੇ ਨਾ ਹੀ ਉਸ ਫਕੀਰ ਨੇ ਕਦੇ ਐਸੀ ਸੁੰਦਰ ਮਠਿਆਈ ਖਾਧੀ ਹੋਈ ਸੀ। ਫਕੀਰ ਨੂੰ ਮਠਿਆਈ ਦਾ ਸਵਾਦ ਚੰਗਾ ਆਇਆ ਤਾਂ ਫਕੀਰ ਕਹਿਣ ਲੱਗਾ ਕਿ ਇਹ ਕੀ ਚੀਜ਼ ਹੈ? ਚੋਰਾਂ ਨੇ ਕਿਹਾ, ਇਹ ਚੋਰੀ ਹੈ, ਭਾਵ ਇਹ ਚੋਰੀ ਦਾ ਮਾਲ ਹੈ। ਫਕੀਰ ਕਹਿਣ ਲੱਗਾ, ਚੋਰੀ ਤਾਂ ਬੜੀ ਸਵਾਦਲੀ ਹੈ, ਚੋਰੀ ਬੜੀ ਮਿੱਠੀ ਹੈ। ਤਦ ਕੁਝ ਚਿਰ ਮਗਰੋਂ ਉਸ ਫਕੀਰ ਦੇ ਪ੍ਰਾਣ ਛੁੱਟ ਗਏ। ਫਿਰ ਉਸ ਫਕੀਰ ਦਾ ਜਨਮ ਜਮਾਲਦੀਨ ਨਾਮੇ ਸ਼ੇਖ ਦੇ ਘਰ ਹੋਇਆ। ਪਿਤਾ ਨੇ ਉਸ ਦਾ ਨਾਮ ਫਰੀਦ ਰੱਖਿਆ। ਜਦੋਂ ਇਹ ਵੱਡਾ ਹੋਇਆ ਤਾਂ ਇਸ ਦਾ ਵਿਆਹ ਵੀ ਹੋ ਗਿਆ, ਪਰ ਕੰਮਕਾਰ ਕੁਝ ਨਾ ਕਰਿਆ ਕਰੇ, ਮਸਤ ਹੋ ਕੇ ਰੱਬ ਦੀ ਬੰਦਗੀ ਕਰਿਆ ਕਰੇ। ਇਸ ਕਰਕੇ ਪਿਤਾ ਨੇ ਫਰੀਦ ਨੂੰ ਘਰ ਤੋਂ ਅਲੱਗ ਕਰ ਦਿੱਤਾ। ਇਸ ਨੂੰ ਇਸਤਰੀ ਬੜਾ ਸਤਾਇਆ ਕਰੇ, ਕਹੇ, ਹੇ ਰੱਬ ਦੇ ਬੰਦੇ, ਕੋਈ ਕਾਰ ਵਿਵਾਰ ਕਰੋ ਤਾਂ ਹੀ ਘਰ ਦਾ ਨਿਰਬਾਹ ਹੋਵੇਗਾ। ਫਰੀਦ ਨੇ ਕਿਹਾ, ਮੈਂ ਕੀ ਕਰਾਂ, ਮੈਨੂੰ ਕੋਈ ਕਾਰ ਵਿਵਾਰ ਨਹੀਂ ਆਉਂਦਾ। ਇਸਤਰੀ ਨੇ ਕਿਹਾ, ਫਿਰ ਤੂੰ ਚੋਰੀ ਕਰਕੇ ਖਵਾ, ਕਿਉਂਕਿ ਮੇਰੀ ਪਾਲਣਾ ਕਰਨਾ ਤੇਰਾ ਫਰਜ਼ ਹੈ। ਫਰੀਦ ਚੋਰਾਂ ਦੀ ਸੰਗਤ ਨਾਲ ਜਾ ਰਲਿਆ। ਚੋਰਾਂ ਦੇ ਨਾਲ ਚੋਰੀ ਕਰਨ ਚੱਲਿਆ ਅਤੇ ਜਾਂਦਿਆਂ ਹੋਇਆਂ ਰਸਤੇ ਵਿੱਚ ਕੀ ਵੇਖਿਆ ਕਿ ਕਣਕ ਪੱਕੀ ਹੋਈ ਹੈ। ਵਿਚਾਰਿਆ ਕਿ ਪਹਿਲਾਂ ਇਸੇ ਕਣਕ ਨੂੰ ਵੱਢ ਕੇ ਘਰ ਦੇ ਆਈਏ। ਇਹਨਾਂ ਨੇ ਕਣਕ ਵੱਢੀ। ਜਦ ਪੰਡਾ ਬੰਨ੍ਹ ਕੇ ਚੁੱਕਣ ਲੱਗੇ ਤਾਂ ਉੱਥੇ ਇੱਕ ਮਰੇ ਹੋਏ ਬੈਲ ਦਾ ਪਿੰਜਰ ਪਿਆ ਹੋਇਆ ਸੀ।
ਜੋ ਖਿੜਖਿੜਾ ਕੇ ਹੱਸ ਪਿਆ। ਉਹ ਦੋਵੇਂ ਚੋਰ ਤਾਂ ਪੰਡਾਂ ਸੁੱਟ ਕੇ ਨੱਸ ਗਏ ਤੇ ਫਰੀਦ ਨਿਰਭੈ ਹੋ ਕੇ ਉੱਥੇ ਹੀ ਖੜ੍ਹਾ ਰਿਹਾ। ਫਰੀਦ ਨੇ ਪੁੱਛਿਆ, ਹੇ ਭਲੇ ਲੋਕ, ਤੂੰ ਕੌਣ ਹੈ ਤੇ ਕਿਸ ਕਰਕੇ ਹੱਸਿਆ ਹੈ? ਉਹ ਪਿੰਜਰ ਬੋਲਿਆ, ਹੇ ਭਾਈ, ਮੈਂ ਪਿਛਲੇ ਜਨਮ ਵਿੱਚ ਬੜਾ ਇਮਾਨਦਾਰ ਜ਼ਿਮੀਂਦਾਰ ਸਾਂ, ਕਿਸੇ ਦਾ ਹੱਕ ਨਹੀਂ ਸੀ ਖਾਂਦਾ। ਇੱਕ ਸਮੇਂ ਮੇਰੇ ਕਣਕ ਦੇ ਖੇਤ ਵਿੱਚ ਦੂਸਰੇ ਜ਼ਿਮੀਂਦਾਰ ਦੇ ਪੰਜ ਚਾਰ ਕਣਕ ਦੇ ਸਿੱਟੇ ਮਿਲ ਗਏ। ਉਸ ਕਣਕ ਨੂੰ ਲਿਜਾ ਕੇ ਕੱਟਿਆ, ਪਿਸਾਇਆ ਤੇ ਫੇਰ ਖਾਧਾ। ਕੁਝ ਚਿਰ ਮਗਰੋਂ ਮੈਂ ਮਰ ਗਿਆ। ਜਦੋਂ ਮੈਂ ਪਰਲੋਕ ਵਿੱਚ ਧਰਮਰਾਜ ਦੇ ਪਾਸ ਹਾਜ਼ਰ ਹੋਇਆ ਤਾਂ ਮੇਰਾ ਹਿਸਾਬ ਹੋਣ ਲੱਗਾ। ਬਹੁਤ ਪੁੰਨ ਨਿਕਲੇ ਤੇ ਇੱਕ ਪਾਪ ਨਿਕਲਿਆ, ਜੋ ਕਿ ਮੈਂ ਭੁਲੇਖੇ ਨਾਲ ਦੂਸਰੇ ਜ਼ਿਮੀਂਦਾਰ ਦੇ ਪੰਜ ਚਾਰ ਕਣਕ ਦੇ ਸਿੱਟੇ ਪੀਸ ਕੇ ਖਾ ਲਿੱਤੇ ਸਨ। ਉਸ ਪਾਪ ਦਾ ਫਲ ਭੁਗਤਣ ਲਈ ਮੈਨੂੰ ਧਰਮਰਾਜ ਨੇ ਉਸੀ ਜ਼ਿਮੀਂਦਾਰ ਦੇ ਘਰ ਬੈਲ ਬਣਾ ਕੇ ਉਤਪੰਨ ਕੀਤਾ। ਸੋ ਮੈਂ ਬੈਲ ਬਣ ਕੇ ਕਿੰਨੇ ਬਰਸ ਹੀ ਉਸ ਜ਼ਿਮੀਂਦਾਰ ਦੇ ਹਲ ਅੱਗੇ ਜੁਪਿਆ ਤੇ ਬੜਾ ਦੁੱਖ ਪਾਇਆ। ਮੈਨੂੰ ਭੁਲੇਖੇ ਵਿੱਚ ਦੂਸਰੇ ਦੇ ਪੰਜ ਚਾਰ ਸਿੱਟੇ ਖਾਣ ਦਾ ਇੰਨਾ ਦੁੱਖ ਭੋਗਣਾ ਪਿਆ। ਹੁਣ ਮੈਂ ਇਸ ਕਰਕੇ ਹੱਸਦਾ ਹਾਂ ਜੋ ਕਿ ਤੁਸੀਂ ਵੱਡੀਆਂ ਵੱਡੀਆਂ ਕਣਕ ਦੀਆਂ ਪੰਡਾਂ ਬੰਨ੍ਹ ਕੇ ਲੈ ਚੱਲੇ ਹੋ। ਇੰਨਾ ਪਰਾਇਆ ਹੱਕ ਖਾਣ ਕਰਕੇ ਖਬਰੇ ਤੁਹਾਡਾ ਕੀ ਹਾਲ ਹੋਵੇਗਾ। ਇਹ ਵਾਰਤਾ ਸੁਣ ਕੇ ਫਰੀਦ ਜੀ ਨੂੰ ਤੀਬਰ ਵਿਰਾਗ ਉਤਪੰਨ ਹੋ ਗਿਆ ਅਤੇ ਉੱਥੇ ਹੀ ਪੰਡ ਸੁੱਟ ਕੇ ਆਪ ਤਪੱਸਿਆ ਕਰਨ ਚਲਾ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।